ਕਾਨਪੁਰ ਵਾਲੇ।
ਹਾਂ।
ਤੇ ਉਹਨੇ ਫੋਨ ਲਾਤਾ, ਕਹਿੰਦਾ ਵੀ ਐਂ ਕਰਕੇ ਵੀ ਤੁਸੀਂ ਨੰਬਰ ਦਿੱਤਾ ਸਾਨੂੰ, ਵੀ ਆਹ ਚੱਕੋ, ਆਹ ਜਗ੍ਹਾ ਤੇ ਲਾਹੁਣਾ, ਇੱਥੇ ਜਾ ਵੜਿਓ।
ਹਾਂ।
ਮੈਂ ਕਿਹਾ ਵੀ ਠੀਕ ਆ। ਮੈਂ ਕਿਹਾ ਅਸੀਂ ਰਾਤ ਨੂੰ ਲਾਹੁਣਾ, ਰਾਤ ਨੂੰ STD ਨਹੀਂ ਮਿਲਣੀ ਸਾਨੂੰ। ਕਹਿੰਦਾ ਫੇਰ? ਮੈਂ ਕਿਹਾ ਫੇਰ ਤੁਸੀਂ ਆਪਦਾ ਨੰਬਰ ਦਿਓ, ਅਸੀਂ ਦਿਨੇ STD ਤੋਂ ਫੋਨ ਲਾ ਦਿਆਂਗੇ, ਉਸ ਟਾਈਮ ਨੂੰ ਪਹੁੰਚ ਜਾਵਾਂਗੇ। ਕਹਿੰਦਾ ਵੀ ਠੀਕ ਹੈ। ਤੇ ਇੱਕ ਹੋਰ ਆ ਗਿਆ ਸਾਡੇ ਤੁਰਦਿਆਂ ਤੁਰਦਿਆਂ ਭਗਤ। ਉਹ ਕਹਿੰਦਾ ਪਾਲੀ ਹੈ ਵੀ ਜੋਧਪੁਰ ਤੋਂ ਗਾਂਹ। ਮੈਂ ਕਿਹਾ ਉੱਧਰ ਵੀ ਜਾ ਵੜਾਂਗੇ, ਫੜਾ ਤੂੰ। ਡਾਕ ਹੀ ਬਣ ਗਈ। ਜਿਉਂ ਲੱਗੇ ਸਪਰਾ ਸੁਭਾਨਪੁਰ, ਲਾਹੁੰਦੇ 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 ਅਸੀਂ ਗੇੜਾ ਆ ਕੇ ਸੈੱਟ ਹੋ ਗਏ।
ਹਾਂ।
ਮੈਂ ਕਿਹਾ ਵੀ ਗੱਲ ਬਣ ਗਈ।
ਪੈਸੇ ਬਣ ਗਏ।
ਮੈਂ ਕਿਹਾ ਰੁਪਈਏ ਸਾਡੇ ਕੋਲੇ, ਅਸੀਂ ਰਲਦੇ ਗਏ ਨਾ।
ਹਾਂ।
ਤੇ ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ ਹੁਣ ਪੂਰੇ ਬਾਗੋ ਬਾਗ ਆ ਆਪਾਂ।
ਹਾਂ।
ਉੱਥੋਂ ਅਸੀਂ, ਮੈਂ ਕਿਹਾ ਹੁਣ ਓਵਰਲੋਡ ਪਾ ਲੈਂਦੇ ਆਪਾਂ।
ਹਾਂ।
ਕਹਿੰਦਾ ਹਾਂ, ਇੱਕ ਗੇੜੇ 'ਚ ਹੀ ਬਣ ਜੂ।
ਹਾਂ।
ਤੇ ਗਾਂਹ ਫਲੈਂਗ ਵਾਲਿਆਂ ਨੇ ਫੜ ਲਈ, 90,000 ਪਾਤਾ। ਮੈਂ ਕਿਹਾ ਵੀ ਗੱਡੀ ਨਹੀਂ ਰੱਖਣੀ ਆਪਾਂ, ਆਪਣਾ ਕੋਈ ਕੰਮ ਨਹੀਂ।